ਅਬੋਹਰ ਵਾਲੇ ਚ ਕੀ ਖਾਸੀਅਤ ਆ, ਫਿਰ ਉਹ ਦੱਸੋ ਸਾਨੂੰ।
ਸਾਡਾ ਏਰੀਆ ਪੈਂਦਾ, ਬਾਰਡਰ ਨਹੀਂ। <laughs> ਆਰਮੀ ਆਫੀਸਰ बनने का गोल है हम।
ਦੇਸ਼ ਕੀ ਸੇਵਾ ਕਰਨੀ ਹੈ।
बिल्कुल बिल्कुल।
ਫਿਰ ਤੁਹਾਡੀ ਸੇਵਾ ਕੌਣ ਕਰੂਗਾ?
ਜਿਹੜੀ ਮਗਰ ਆਊਗੀ ਉਹੀ ਕਰੂਗੀ।
ਜਦੋਂ ਬਾਪੂ ਦਾ ਫੋਨ ਆਉਂਦਾ ਹੁੰਦਾ ਹੈ, ਤੇ ਫਿਰ ਕਿਵੇਂ ਹੌਲ ਜੇ ਪੈਂਦੇ ਹੁੰਦੇ, ਡਰ ਜਿਹਾ ਲੱਗਦਾ ਹੁੰਦਾ ਵੀ ਕੀ ਚੱਕਰ ਹੈ, ਵੀ ਚੱਕੀਏ ਕਿ ਨਾ ਚੱਕੀਏ?
ਜ਼ਿਆਦਾਤਰ ਤਾਂ ਐਂ ਹੀ ਹੁੰਦਾ ਹੈ, ਨਾ ਚੱਕੀਏ ਜੀ।
ਖਤਰੇ ਦੀ ਘੰਟੀ ਵੱਜਦੀ ਹੈ।
ਜੀ, ਇੱਕ ਤਾਂ ਵੈਸੇ ਫੋਨ 'ਚ ਤਾਂ ਵੱਜਦੀ ਹੈ, ਦੂਜੀ ਦਿਲ 'ਚ ਵੱਜਦੀ ਹੈ, ਦਿਲ ਧੜਕਣ ਲੱਗ ਜਾਂਦਾ।
ਚਲੋ ਫਿਰ ਗੰਗਾ ਨਗਰ ਵਾਲੇ ਆ ਤੇ ਫਿਰ ਆਪਾਂ ਖਾਸੀਅਤ ਪੁੱਛ ਲਈਏ, ਕੀ ਕੀ ਖਾਸ ਹੈ ਬਈ ਤੁਹਾਡੇ ਉੱਥੇ?
ਸਭ ਤੋਂ ਪਹਿਲਾਂ ਗਰਮੀ, ਕਾਲਾ ਮਾਲ। ਸਹੀ ਜਿਹੜਾ ਹੈਗਾ ਫੇਮਸ ਉਹੀ ਦੱਸਤਾ ਸੀ।
ਉੱਥੋਂ ਦੇ ਮੁੰਡਿਆਂ 'ਚ ਕੀ ਖਾਸੀਅਤ ਹੈ?
ਲੜਾਕੇ ਆ ਥੋੜੇ।
ਸਾਡੇ ਲਈ ਤਾਂ ਯਾਰੀ ਸਾਰਾ ਕੁਝ ਹੀ ਨੇ ਭੈਣ। ਯਾਰੀ ਹੈ ਤਾਂ ਹੀ ਅਸੀਂ ਹੈ। ਤੇ ਦੇਖੋ, ਜਿਵੇਂ ਜਿਹੜੀ ਪ੍ਰੋਬਲਮ ਅਸੀਂ ਘਰੇ ਨਹੀਂ ਦੱਸ ਸਕਦੇ, ਉਹ ਅਸੀਂ ਦੋਸਤਾਂ ਨੂੰ ਦੱਸ ਦਿੰਦੇ ਤੇ ਹੱਲੇ ਬੇਲਾ ਵੀ ਹੋ ਜਾਂਦਾ ਹੈ ਉਹਦਾ।
ਕਿਆ ਬਾਤ ਹੈ, ਹੈਲਮਟ ਹੱਥ 'ਚ ਹੀ ਰੱਖੀ, ਆ ਜਾਓ ਇੱਧਰ ਨੂੰ। ਇਹ ਮੇਰੇ ਵੀਰ ਕਿੱਥੋਂ ਆਏ ਨੇ? ਆ ਜਾਓ ਵੀਰੇ, ਆ ਜਾਓ।
हम यहाँ 15 मार्केट से।
ਅੱਛਾ ਅੱਛਾ, 15 ਮਾਰਕੀਟ ਦੇ ਵਿੱਚੋਂ ਫਿਰ ਕੀ ਕੀਤਾ ਹੈ?
ਸ਼ਾਪਿੰਗ ਕੀਤੀ ਆ।
ਕਿਆ ਕੁਛ ਲਿਆ?
ਆ ਹੁੱਡੀਆਂ ਸ਼ੁੱਡੀਆਂ ਲਈ ਨਾ।
ਇਹਦੇ ਵਿੱਚ ਹੈਲਮਟ ਦੇ ਫਸਾਈ ਫਿਰਦੇ ਨੇ ਪਤੰਦਰ ਹੈ।
और क्या।
ਇਹ ਕਿਉਂ ਦੇ ਹੁੱਡੀਆਂ ਤੇ ਫਿਰ ਵਿੱਚ ਲੁਕੋ ਲੀਆਂ ਤੇ ਇਹਨਾਂ ਨੂੰ ਪਾ ਲਓ।
अभी ठंड नहीं हुई ना इतनी।
ਅੱਛਾ ਅੱਛਾ ਅੱਛਾ, ਨਹੀਂ ਕਿੰਨੇ ਕੁ ਕੱਪੜੇ ਲੈ ਲੈਂਦੇ ਹੋ ਸਿਆਲਾਂ ਦੇ ਵਿੱਚ?
डिपेंड करता है ठंड कितनी पड़ रही है।
ਅੱਛਾ ਅੱਛਾ, ਤੇ ਕਿੱਥੋਂ ਆਏ ਤੁਸੀਂ?
हम जम्मू से।
ਜੰਮੂ ਵਾਲੇ ਹੋ, ਠੀਕ ਹੈ। ਤੁਹਾਨੂੰ ਤਾਂ ਠੰਡ ਲੱਗਦੀ ਨਹੀਂ ਹੋਣੀ ਪੰਜਾਬ ਵਾਲੀ?
ਹਾਂ, ਤਾਂ ਹੀ ਤਾਂ।
ਹਾਂ।
ਅਜੇ ਲੱਗੀ ਨਹੀਂ ਹੈ।
ਤੁਸੀਂ ਤਾਂ ਸ਼ਰਟਾਂ ਸ਼ੂਟਾਂ ਲਾ ਕੇ ਤਿਆਰੀ ਕੀਤੀ ਆ।
ਤਿਆਰੀ ਕੀਤੀ ਆ।
ਪੰਜਾਬੀ ਬੋਲਦਾ ਸਾਡਾ ਮੁੰਡਾ ਹੈ।
ਹੋਰ ਕੀ।
ਅੱਛਾ, ਤੇ ਪੰਜਾਬੀਆਂ ਦੀ ਕਿਹੜੀ ਚੀਜ਼ ਪਸੰਦ ਆ ਤੁਹਾਨੂੰ?
ਪੰਜਾਬੀਆਂ ਦੀ ਵਧੀਆ ਹੁੰਦੇ ਨੇ।
ਹੈ? ਨੀ ਚੀਜ਼ ਕਿਹੜੀ ਪਸੰਦ ਆ, ਕਿਹੜੀ ਗੱਲ ਪਸੰਦ ਆ ਉਹਨਾਂ ਦੀ, ਤਾਰੀਫ ਕਰੋ।
तारीफ?
ਹਾਂ।
खुले दिल के होते हैं।
ਹਾਂ ਹਾਂ।
बढ़िया बंदे हैं।
ਅੱਛਾ ਅੱਛਾ ਅੱਛਾ, ਵਧੀਆ ਲੱਗਦੇ ਆ। ਤੇ ਫਿਰ ਜੇ ਤੁਸੀਂ ਵਿਆਹ ਵੀ ਕਰਾਉਣਾ ਹੋਇਆ ਤੇ ਫਿਰ ਪੰਜਾਬ ਵੱਲ ਸੋਚੋਗੇ ਕਿ ਫਿਰ ਉਧਰੋਂ ਹੀ ਜੰਮੂ ਕਸ਼ਮੀਰ?
जिधर मन गई।
ਮਤਲਬ ਹਜੇ ਤੱਕ ਮੰਨੀ ਨਹੀਂ ਹੈ? ਮੰਨੀ ਨਹੀਂ ਹਜੇ ਤੱਕ?
ਹਾਲੇ ਇਹਨਾਂ ਦੀ ਚੱਲ ਰਹੀ ਆ ਗੱਲ।
ਗੱਲ ਚੱਲ ਰਹੀ ਹੈ?
ਹਾਂਜੀ।
ਵਿਆਹ ਦੀ ਚੱਲ ਰਹੀ ਹੈ ਕਿ ਮਤਲਬ?
नहीं नहीं नहीं।
ਹਾਲੇ ਨੌਕਰੀ ਮਿਲੂਗੀ, ਫਿਰ ਦੇਖਾਂਗੇ ਕੁਛ।
ਅੱਛਾ ਅੱਛਾ, ਇੱਧਰ ਨੂੰ ਮਾੜਾ ਪਿੱਛੇ ਜੇ ਹੋ ਜਾ। ਤੇ ਅੱਛਾ, ਨੌਕਰੀ ਲੈ ਕੇ ਫਿਰ ਵਿਆਹ ਕਰਾਉਣਾ ਹੈ?
और क्या।
ਅੱਛਾ ਠੀਕ ਹੈ। ਉਹ ਕਹਿੰਦੇ ਫਿਰ ਨੌਕਰੀ ਤੇ ਉਹ ਛੋਕਰੀ, ਕਹਿੰਦੇ ਵੀ ਜਿਹਨੂੰ ਨੌਕਰੀ ਉਹਨੂੰ ਛੋਕਰੀ, ਉਹ ਚੀਜ਼ ਮੰਨਦੇ ਹੋ ਤੁਸੀਂ?
बिल्कुल बिल्कुल बिल्कुल।
ਠੀਕ ਹੈ ਠੀਕ ਹੈ। ਤੇ ਫਿਰ ਕੀ ਕਰਨਾ ਕੀ ਹੈ ਫਿਰ ਜ਼ਿੰਦਗੀ ਦੇ, ਕੀ ਗੋਲ ਹੈ ਤੁਹਾਡਾ?
गोल आर्मी ऑफिसर बनने का गोल है।
ਅੱਛਾ ਅੱਛਾ।
हाँ जी।
ਠੀਕ ਹੈ ਠੀਕ ਹੈ।
हम बिल्कुल बिल्कुल।
ਦੇਸ਼ ਕੀ ਸੇਵਾ ਕਰਨੀ ਹੈ। ਫਿਰ ਤੁਹਾਡੀ ਸੇਵਾ ਕੌਣ ਕਰੂਗਾ?
हमारे कोई जरूरत नहीं है।
ਜਿਹੜੀ ਮਗਰ ਆਊਗੀ ਉਹੀ ਕਰੂਗੀ। ਜਿਹੜੀ ਮਗਰ ਉਹਨੇ ਹੀ ਕਰਨੀ ਸੇਵਾ।
ਮਗਰ ਆਊ ਠੀਕ ਹੈ ਠੀਕ ਹੈ। ਚਲੋ ਇਹਨਾਂ ਨੇ ਤਾਂ ਕਰ ਲਿਆ ਆਪਣਾ ਸਿਸਟਮ ਸੈੱਟ, ਤੇ ਤੁਹਾਡੇ ਬਾਰੇ ਤੁਸੀਂ ਸੋਚਿਆ ਕੁਛ?
ਅਸੀਂ ਵੀ ਆਰਮੀ ਦਾ, ਅਸੀਂ ਤਿੰਨੇ ਇਕੱਠੇ ਹੀ ਸੋਚਿਆ ਜੀ।
ਅੱਛਾ, ਮਤਲਬ ਇਕੱਠਿਆਂ ਦਾ ਪਲਾਨ ਹੈ ਵੀ ਮਤਲਬ ਆਰਮੀ ਚ ਤਿੰਨੇ ਭਰਾਵਾਂ ਨੇ ਜਾਣਾ ਹੈ।
ਅਸੀਂ ਹਾਂਜੀ।
ਅੱਛਾ ਅੱਛਾ ਅੱਛਾ।
ਬਾਕੀ ਤੁਸੀਂ ਦੇਖ ਹੀ ਸਕਦੇ ਹੋ ਸਾਡੀ ਡੈਡੀਕੇਸ਼ਨ।
ਡਰੈਸ ਤੋਂ ਹੀ ਪਤਾ ਲੱਗਦਾ ਹੈ ਨਾ ਵੀ ਕਿਆ ਬਾਤ ਹੈ।
ਹਾਂਜੀ।
ਹਾਂ, ਮਤਲਬ ਥੋੜਾ ਆਪਾਂ ਮੈਨੀਫੈਸਟੇਸ਼ਨ ਹੁੰਦੀ ਹੈ ਨਾ ਇੱਕ ਚੀਜ਼।
ਹਾਂ, ਇਹ ਚੀਜ਼ ਤਾਂ ਹੁੰਦੀ ਹੈ ਵੈਸੇ।
ਬਸ ਫਿਰ ਉਸੇ ਕਰਕੇ ਲੱਗੇ ਹੋਏ ਆ ਬਸ ਹੁਣ।
ਅੱਛਾ ਅੱਛਾ। ਤੇ ਤੁਹਾਡੇ ਘਰ ਦੇ ਵਿੱਚ ਕੌਣ ਆ, ਮਤਲਬ ਜਿਹੜਾ ਸਟ੍ਰਿਕਟ, ਆਰਮੀ ਨਾਲੋਂ ਵੀ ਸਟ੍ਰਿਕਟ ਕੌਣ ਆ ਤੁਹਾਡੇ ਘਰ 'ਚ?
ਹਾਂਜੀ। ਕੋਈ ਨਹੀਂ।
ਹੋਰ ਕੌਣ ਹੋ ਸਕਦਾ ਸਟ੍ਰਿਕਟ?
ਸਾਰੇ ਤਾਂ ਘਰਾਂ 'ਚ ਡੈਡੀ ਹੁੰਦੇ ਜੀ।
ਅੱਛਾ।
ਡੈਡੀ ਹੈ।
ਡੈਡੀ ਵੀ ਆਰਮੀ ਤੋਂ ਨੇ ਤੇ ਆਰਮੀ ਸਾਡੇ ਘਰ ਹੀ ਹੈ।
ਹਾਂ। ਆਏ ਹਾਏ। ਨਹੀਂ, ਤੇ ਜਦੋਂ ਬਾਪੂ ਦਾ ਫੋਨ ਆਉਂਦਾ ਹੁੰਦਾ ਹੈ, ਤੇ ਫਿਰ ਕਿਵੇਂ ਹੌਲ ਜੇ ਪੈਂਦੇ ਹੁੰਦੇ, ਡਰ ਜਿਹਾ ਲੱਗਦਾ ਹੁੰਦਾ ਵੀ ਕੀ ਚੱਕਰ ਹੈ, ਵੀ ਚੱਕੀਏ ਕਿ ਨਾ ਚੱਕੀਏ?
ਤੇ ਬਸ। ना,
ਨਹੀਂ ਚੱਕੀ ਤਾਂ ਫਿਰ ਪੰਗਾ ਹੈ।
ਹੈਂ?
अगर तो दिन में एक बार आ गया तो फिर तो पता है नॉर्मल है, अगर
ਨਹੀਂ ਚੱਕੀ ਤਾਂ ਵੀ ਪੰਗਾ।
ਹਾਂ ਹਾਂ।
दूसरी बार आ जाए फिर टेंशन हो जाती है, अब क्यों आ गया।
ਜ਼ਿਆਦਾਤਰ ਤਾਂ ਐਂ ਹੀ ਹੁੰਦਾ ਨਾ ਚੱਕੀਏ ਜੀ ਜੀ, ਖਤਰੇ ਦੀ ਘੰਟੀ।
ਹੈਂ? ਖਤਰੇ ਦੀ ਘੰਟੀ ਵੱਜਦੀ ਹੈ। ਅੱਛਾ।
ਇੱਕ ਤਾਂ ਵੈਸੇ ਫੋਨ 'ਚ ਤਾਂ ਵੱਜਦੀ ਹੈ, ਦੂਜੀ ਦਿਲ 'ਚ ਵੱਜਦੀ ਹੈ, ਦਿਲ ਧੜਕਣ ਲੱਗ ਜਾਂਦਾ ਕਿ ਡੈਡੀ ਦਾ ਫੋਨ ਆ ਗਿਆ। ਹੁਣ ਵੀ ਘਰੋਂ ਬਾਹਰ ਹੈ, ਹੁਣ ਐਂ ਹੋ ਰਿਹਾ ਪਤਾ ਨਹੀਂ ਕਦੋਂ ਫੋਨ ਆ ਜਾਏ ਬਸ।
ਨਹੀਂ, ਇੱਕ ਪਾਸੇ ਡੈਡੀ ਦਾ ਫੋਨ ਹੈ, ਦੂਜੇ ਪਾਸੇ ਸਹੇਲੀ ਨਾਲ ਲੱਗੇ ਹੋ। ਡੈਡੀ ਦਾ ਫੋਨ ਚੱਕੋਗੇ ਕਿ ਸਹੇਲੀ ਦਾ ਫੋਨ ਕੱਟੋਗੇ?
ਸਹੇਲੀ ਹੋਣੀ ਵੀ ਚਾਹੀਦੀ ਹੈ ਜੀ, ਆਈਂ ਫਿਰਦੇ ਨੇ।
ਬਾਈ ਦੀ ਤਾਂ ਗੱਲ, ਸਹੇਲੀ ਹੋਣੀ ਵੀ ਤਾਂ ਚਾਹੀਦੀ। ਤੇ ਫਿਰ ਤੁਸੀਂ ਇੱਥੇ ਪੜ੍ਹਦੇ ਹੋਗੇ, ਤੇ ਕਿਵੇਂ ਆ ਫਿਰ ਪੜ੍ਹਾਈ ਲਿਖਾਈ?
ਹੁਣੇ ਬੀਏ ਕੰਪਲੀਟ ਹੋਈ ਹੈ ਖਾਲਸਾ ਕਾਲਜ 'ਚ, ਇੱਥੇ
ਪੜ੍ਹਾਈ ਵਧੀਆ ਹੈ।
ਅੱਛਾ ਅੱਛਾ ਅੱਛਾ।
ਪੜ੍ਹਦਾ ਸੀ। ਵੈਸੇ ਅਸੀਂ ਰਹਿੰਦੇ ਵੀ ਇੱਥੇ ਹੀ ਹਾਂ, ਨਵੇਂ ਗਰਾਊਂਡ ਦੇ ਨਹੀਂ।
ਅੱਛਾ ਅੱਛਾ।
ਵੈਸੇ ਅਬੋਹਰ ਤੋਂ ਹਾਂ, ਪੰਜਾਬ ਤੋਂ ਹੀ ਹਾਂ, ਹਾਂਜੀ।
ਅਬੋਹਰ ਵਾਲੇ ਹੋ, ਠੀਕ ਹੈ ਠੀਕ ਹੈ।
ਬਾਰਡਰ ਏਰੀਆ ਦਾ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਕੁੜਤੇ ਪਜਾਮੇ ਸਵਾਉਣੇ ਹੋ ਫਿਰ ਉੱਥੋਂ?
ਹਾਂਜੀ, ਸਵਾਲ ਲੈਂਦੇ ਜੀ।
ਹੈ, ਅਬੋਹਰ ਵਾਲੇ ਬੜੇ ਚਰਚਾ 'ਚ ਰਹਿੰਦੇ ਆ।
ਹਾਂਜੀ।
ਹੈਂ?
ਹਾਂਜੀ।
ਅੱਛਾ ਅੱਛਾ। ਤੇ ਫਿਰ ਕੀ ਅਬੋਹਰ ਵਾਲੇ 'ਚ ਕੀ ਖਾਸੀਅਤ ਆ, ਫਿਰ ਉਹ ਦੱਸੋ ਸਾਨੂੰ।
ਸਾਡਾ ਏਰੀਆ ਪੈਂਦਾ ਬਾਰਡਰ ਨਹੀਂ।
ਬਾਰਡਰ ਤੋਂ ਕੀ ਮਿਲਦਾ ਸੌਖਾ?
ਬਾਰਡਰ ਤੋਂ ਤਾਂ ਚਿੱਟਾ ਦਾ ਕੀ ਜੀ, ਚਿੱਟਾ ਤਾਂ ਬੰਦ ਕਰਨਾ ਚਾਹੀਦਾ ਆਪਾਂ ਨੂੰ।
ਚੀਤਾ आर पार।
ਹਾਂਜੀ।
ਨਹੀਂ, ਫਿਰ ਚਲਾਈਏ ਕੀ, ਚਿੱਟੇ ਨੂੰ ਰੋਕੀਏ ਕਿਵੇਂ?
ਉਹ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ ਜੀ ਕਿਵੇਂ ਰੋਕੀਦਾ।
सरकार भी देखेगी और हमें खुद को भी देखना पड़ेगा।
ਅਸੀਂ ਤਾਂ
ਹਾਂ।
मेन तो हमें खुद ही देखना पड़ेगा, सरकार का कुछ नहीं है इसमें रोल।
ਤੁਸੀਂ ਕਿੱਥੋਂ ਦੇ ਹੋਗੇ?
मैं हिमाचल से हूँ।
ਹਿਮਾਚਲ। ਤੁਹਾਡੇ ਕਿੰਨਾ ਕੁ ਨਸ਼ਾ ਹੈ ਬਾਈ?
हमारे है नशा वैसे, अब ज्यादा हो गया है।
ਹਾਂ। ਅੱਛਾ।
जी।
दूसरा होता है इनके अंदर, नेचुरल होता है, नेचुरल, सिंथेटिक नहीं होता।
नशा होता है नेचुरल वाला।
ਅੱਛਾ, ਉਹ ਦੂਸਰਾ ਕਰਦੇ ਹੋ।
मैं नहीं करता।
ਸਾਡੇ 'ਚ ਤਾਂ ਕੋਈ ਨਹੀਂ ਕਰਦਾ ਜੀ।
ਨਹੀਂ ਚੱਲ, ਬਹੁਤ ਵਧੀਆ, ਬਹੁਤ ਸੋਹਣੇ ਮੇਰੇ ਭਰਾ ਹਨਾ, ਜਲਦੀ ਲੱਗੋ ਤੁਸੀਂ ਆਰਮੀ 'ਚ। ਚੰਗਾ ਲੱਗਿਆ ਮਿਲ ਕੇ ਤੁਹਾਡੇ ਨਾਲ, ਧੰਨਵਾਦ ਤੁਹਾਡਾ।
Thank you very much.
ਓਹੋ, ਮਾਈਕ ਦੇਖ ਕੇ ਸਮਾਈਲ ਆ ਗਈ ਮੁੰਡੇ ਦੇ ਮੂੰਹ ਤੇ ਹੈ। ਬਗੈਂਬੋ ਖੁਸ਼ ਹੁਆ?
ਖੁਸ਼, ਪੂਰਾ ਖੁਸ਼ ਹੁਆ।
ਕੀ ਬਾਤ ਹੈ, ਕੀ ਚੱਲ ਰਿਹਾ ਹੈ?
ਕੁਛ ਨਹੀਂ, ਬਸ ਖਾਣਾ ਪੀਣਾ।
ਪੂਰੀ ਮਹਿਫਲ ਲਾਈ ਬੈਠੇ ਹੋ ਅੱਜ ਤਾਂ ਹੈ।
ਹੋਰ।
ਅੱਛਾ ਅੱਛਾ, ਕਿੱਥੋਂ ਦੇ ਹੋ?
ਗੰਗਾ ਨਗਰ।
ਗੰਗਾ ਨਗਰ ਵਾਲੇ, ਠੀਕ ਹੈ ਠੀਕ ਹੈ। ਕੀ ਕਰਦੇ ਇੱਥੇ ਬਈ?
ਕੁਛ ਨਹੀਂ, ਉਦਾਂ ਹੀ ਘੁੰਮਣ ਆਏ ਹਾਂ।
ਬਣਾਏ। ਅੱਛਾ ਅੱਛਾ, ਠੀਕ ਹੈ ਠੀਕ ਹੈ। ਕਿੰਨਾ ਕੁ ਘੁੰਮ ਲਏ?
ਬਸ ਤੁਹਾਡੇ ਸਾਹਮਣੇ ਹੀ ਆ, ਘੁੰਮੀ ਜਾਂਦੇ ਆ ਬਸ।
ਅੱਛਾ ਅੱਛਾ, ਘੁੰਮੇ ਆ।
3-4 ਦਿਨ ਹੋ ਗਏ ਆਏ ਨੂੰ।
ਅੱਛਾ, ਵੈਸੇ ਹੀ ਘੁੰਮਣ ਆਏ ਕਿ ਪੜ੍ਹਦੇ ਹੋ ਇੱਥੇ?
ਨਹੀਂ ਨਹੀਂ, ਪੜ੍ਹਦੇ ਨਹੀਂ ਹੈ, ਵੈਸੇ ਹੀ ਆਏ ਹਾਂ ਅਸੀਂ ਤਾਂ।
ਤੁਸੀਂ ਵੀ ਉੱਥੋਂ ਦੇ ਹੀ ਹੋ?
ਹੋਰ।
ਹਾਂਜੀ, ਉੱਧਰੋਂ ਹੀ। ਹਾਂ, ਸਾਰੇ ਉੱਧਰ ਦੇ ਹੀ ਅਸੀਂ।
ਅੱਛਾ ਅੱਛਾ ਅੱਛਾ। ਅੱਛਾ, ਸਾਰੇ ਗੰਗਾ ਨਗਰ ਤੋਂ ਨੇ, ਠੀਕ ਹੈ ਠੀਕ ਹੈ।
ਚਲੋ ਫਿਰ ਗੰਗਾ ਨਗਰ ਵਾਲੇ ਆ ਤੇ ਫਿਰ ਆਪਾਂ ਖਾਸੀਅਤ ਪੁੱਛ ਲਈਏ, ਕੀ ਕੀ ਖਾਸ ਹੈ ਬਈ ਤੁਹਾਡੇ ਉੱਥੇ?
ਸਾਡੇ ਗੰਗਾਨਗਰ ਤੇ ਸਭ ਤੋਂ ਪਹਿਲਾਂ ਗਰਮੀ।
ਗਰਮੀ।
ਹਾਂ, ਦੂਜਾ ਗੰਗਾਨਗਰ ਦਾ ਮਾਲ, ਕਾਲਾ ਮਾਲ। ਸਹੀ ਜਿਹੜਾ ਹੈਗਾ ਫੇਮਸ ਉਹੀ ਦੱਸਤਾ ਸੀ।
ਮਰ ਜਾਣਾ, ਮਰ ਜਾਣਾ, ਪ੍ਰਮੋਸ਼ਨ ਕਰੀ ਜਾਂਦਾ। ਅੱਛਾ, ਨਹੀਂ ਤੁਸੀਂ ਫਿਰ ਲੈ ਕੇ ਰੱਖਦੇ ਹੋਗੇ?
ਨਹੀਂ ਨਹੀਂ, ਅਸੀਂ ਨਹੀਂ ਖਾਂਦੇ ਅਸੀਂ।
ਅਸੀਂ ਜੱਟ ਨਹੀਂ, ਅਸੀਂ ਨਹੀਂ ਖਾਂਦੇ ਖੁੰਦੇ।
ਬਾਹਮਣਾਂ ਦੇ
ਤੁਸੀਂ ਤਾਂ ਨਹੀਂ ਲੱਗੇ?
ਨਹੀਂ ਨਹੀਂ, ਬਸ ਅਸੀਂ ਪੰਡਤ ਹੈਗੇ ਆ,
ਮੁੰਡੇ ਆ ਨਾ ਅਸੀਂ ਸਾਰੇ ਦੇ ਸਾਰੇ।
ਅੱਛਾ ਅੱਛਾ ਅੱਛਾ, ਠੀਕ ਹੈ।
ਪੰਡਤਾਂ ਦੇ ਮੁੰਡੇ ਆ।
ਨਹੀਂ ਫਿਰ ਖਾਂਦੇ ਨਹੀਂ ਆ। ਮੋਮੋਸ ਕਿਹੜੇ ਕਰਾਏ ਹੈਗੇ, ਇਹ ਮੈਨੂੰ ਦੱਸੋ ਕਿੱਥੋਂ ਕੀ ਕਿਹੜੇ ਕਰਾਏ ਨੇ, ਭੈਣ ਦੱਸਣਗੇ।
ਹਾਂ ਹਾਂ, ਫਰਾਈਡ।
ਤੁਸੀਂ ਦੱਸੋ ਕਿ ਕਿਹੜੇ ਮੋਮੋਸ ਹੈ, ਕਿਆ ਇਸਮੇਂ?
फ्राइड मोमोज। क्या पता क्या है।
ਇਹ ਕਹਿੰਦੇ ਅਸੀਂ ਚਿਕਨ ਨਹੀਂ ਖਾਂਦੇ।
<laughs> नहीं, वेज है।
ਇਹ ਹਜੇ ਖਾ ਕੇ ਦੇਖਾਂਗੇ।
ਅੱਛਾ ਅੱਛਾ, ਵੈਜ ਹੈ, ਠੀਕ ਹੈ ਠੀਕ ਹੈ, ਠੀਕ ਹੈ।
वेज।
ਅੱਛਾ, ਤੇ ਫਿਰ ਹੋਰ ਕੀ ਕੀ ਖਾਸ, ਹੋਰ ਉੱਥੋਂ ਦੇ ਮੁੰਡਿਆਂ 'ਚ ਕੀ ਖਾਸੀਅਤ ਹੈ?
ਲੜਾਕੇ ਆ ਥੋੜੇ। ਹਾਂ ਹਾਂ, ਨਹੀਂ, ਅਸੀਂ ਤਾਂ ਨਹੀਂ ਲੜਾਕੇ, ਉਹ ਉਧਰ ਦੇ ਲੜਾਕੇ ਆ ਉਦਾਂ।
ਅੱਛਾ, ਲੜਾਕੇ ਹੋ? ਹੁਣ ਤਾਂ ਨਹੀਂ ਮੇਰੇ ਨਾਲ ਤਾਂ ਨਹੀਂ ਲੜ ਪੋਗੇ ਕਿਤੇ? ਅੱਛਾ ਅੱਛਾ ਅੱਛਾ, ਨਹੀਂ ਫਿਰ ਕਿਵੇਂ ਲੜਾਈ ਵਾਲਾ ਮਾਹੌਲ ਜਿਹਾ ਕਿਵੇਂ ਬਣਦਾ ਹੁੰਦਾ
ਮਾਹੌਲ ਬਣ ਜਾਂਦਾ ਬਸ, ਚੱਲਦੇ ਫਿਰਦੇ ਹੀ ਬਣ ਜਾਂਦਾ।
ਹੈ? ਇੱਥੇ ਤਾਂ ਨਹੀਂ ਬਣਦਾ ਕਿਤੇ?
ਇੱਧਰ ਤਾਂ ਕੋਈ ਨਹੀਂ ਬਣਦਾ ਨਾ।
ਇੱਥੇ ਦੇ ਲੋਕ ਹੀ ਬਹੁਤ ਸਵੀਟ ਨੇ, ਅਸੀਂ ਦੇਖੀ ਜਾਂਦੇ, ਸਾਡੇ ਸਾਈਡ ਨਹੀਂ ਹੈਗਾ ਇਹ ਜਿਹਾ ਸਿਸਟਮ।
ਹਾਏ ਹਾਏ, ਅੱਛਾ,
ਲੋਕਾਂ ਦੇ ਪਿਆਰ ਹੀ ਬੜਾ ਆਉਂਦਾ ਹੈ ਇੱਧਰ ਤਾਂ।
ਹਾਂ,
ਗਰਮੀ ਵਾਲੀ ਹੈ ਨਾ, ਫਿਰ ਗਰਮ ਵੈਸੇ ਹੀ ਖੂਨ ਖੌਲਦਾ ਰਹਿੰਦਾ।
ਗਰਮ ਰਹਿੰਦੇ ਆ।
ਇੱਕ ਤੁਸੀਂ ਜਿਹੜੀ ਗੱਲ ਕੀਤੀ ਸੀਗੀ ਉਹਦੇ ਨਾਲ ਤੇ ਵੈਸੇ
ਹਾਂ ਹਾਂ ਹਾਂ, ਤੇਜ਼ ਰਹਿੰਦਾ ਖੂਨ ਥੋੜਾ ਜਿਹਾ।
ਨਹੀਂ। ਠੀਕ ਹੈ ਠੀਕ ਹੈ। ਅੱਛਾ, ਤੇ ਕੀ ਪੜ੍ਹਾਈ ਲਿਖਾਈ ਦਾ ਨਿਬੜ ਗਿਆ ਕੰਮ ਕਿ ਚੱਲੀ ਜਾਂਦਾ?
ਹਾਂਜੀ। ਨਹੀਂ, ਨਿਬੜ ਗਿਆ ਮੇਰਾ ਤਾਂ, ਇਹਨਾਂ ਦਾ ਚੱਲੀ ਜਾਂਦਾ ਹੈ ਕਈਆਂ ਦਾ।
ਇਹਨਾਂ ਦਾ ਚੱਲੀ ਜਾਂਦਾ। ਬਾਈ, ਕਿਵੇਂ ਚੱਲ ਰਹੀ ਹੈ ਪੜ੍ਹਾਈ ਤੁਹਾਡੀ?
बढ़िया बढ़िया, मैं 12th पास आउट हुआ 12th से।
ਕੀ ਕਰ ਰਹੇ ਹੋ? ਕਿੱਥੋਂ, 12ਵੀਂ ਤੋਂ?
हाँ।
ਅੱਛਾ, ਹਜੇ ਤਾਂ ਨਵੇਂ ਨਵੇਂ ਆਏ ਨੇ ਹੈ।
हाँ।
ਹਵਾ ਲੱਗ ਗਈ?
नहीं नहीं, हवा नहीं लगी।
ਕੋਟੀ ਕੁੱਟੀ ਪਾ ਲਓ, ਲੱਗ ਜੂਗੀ, ਨਹੀਂ ਤਾਂ ਮੇਰੇ ਵਾਂਗ ਏਦਾਂ ਹੀ ਢਿੱਲੇ ਹੋ ਜਾਣਾ। ਬੜਾ ਸਾਊ ਜਿਹਾ ਬਾਲਕ, ਇਹ ਬਾਲਕ ਬੜਾ ਸਾਊ ਹੈ।
ਸ਼ਰੀਫ ਹੈਗਾ ਸਾਡੇ ਵਿੱਚੋਂ ਸਾਰਿਆਂ ਤੋਂ।
ਹੈ ਸ਼ਰੀਫ। ਅੱਛਾ ਅੱਛਾ, ਨਹੀਂ, ਠੀਕ ਹੈ ਠੀਕ ਹੈ।
ਹਾਂਜੀ।
ਤੇ ਹੁਣ ਕੀ ਚੱਲਦਾ, ਕੀ ਹੈ ਗੋਲ, ਕੀ ਹੈ ਜ਼ਿੰਦਗੀ ਦੇ?
ਠੀਕ ਹੈ। ਕੁਛ ਨਹੀਂ ਬਸ। ਮੇਰੇ, ਮੈਂ ਤਾਂ ਗੋਲ ਚੱਲੀ ਜਾਂਦਾ ਬਸ, ਘੁੰਮਣਾ ਹੀ ਆ ਮੇਰੇ ਤਾਂ ਗੋਲ।
ਅੱਛਾ ਅੱਛਾ,
ਮਤਲਬ ਮੈਂ ਪਹਿਲਾਂ ਇੰਡੀਆ ਕਵਰ ਕਰਨਾ, ਫਿਰ ਅੱਗੇ ਇੰਟਰਨੈਸ਼ਨਲ ਜੇ ਭੇਜ ਸਕੀ ਸਰਕਾਰ ਤਾਂ ਜਾ ਵੜਾਂਗੇ, ਨਹੀਂ ਤਾਂ ਕਿ ਬਾਕੀ ਠੀਕ ਹੈ।
ਹਾਂ ਹਾਂ
ਗੋਲ ਗੋਲ ਪਾਪਾ ਹੋਰਾਂ ਦੇ ਬਿਜ਼ਨਸ ਨੇ, ਉਹ ਕਰ ਲਾਂਗੇ, ਦੁਕਾਨਾਂ ਨੇ।
ਹਾਂ ਹਾਂ, ਕੀ ਬਾਤ ਹੈ, ਮਤਲਬ ਮੁੰਡਾ ਬਾਈ ਬੋਰਨ ਰਿਚ ਹੈ।
ਹਾਂ। ਨਹੀਂ, ਰਿਚ ਤਾਂ ਨਹੀਂ, ਮੀਡੀਅਮ ਜੇ ਹੈ ਸਿਸਟਮ, ਰਿਚ ਤਾਂ ਨਹੀਂ ਹੈਗਾ।
ਚਲੋ ਵਧੀਆ ਗੱਲ ਹੈ, ਜਿਹਨੂੰ ਰੋਟੀ ਮਿਲ ਜੇ ਖਾਣ ਨੂੰ ਅਮੀਰ ਹੀ ਹੈ।
ਹਾਂਜੀ। ਉਹ ਬਸ ਅਮੀਰ ਹੀ ਹੈਗਾ।
ਹੈਂ? ਆਓ ਵੀ ਬਾਈ ਰੋਲ ਖਾਈ ਜਾਂਦਾ। ਤੁਸੀਂ ਸਾਰਿਆਂ ਨਾਲੋਂ ਵੱਖਰੇ ਹੀ ਬੈਠੇ ਹੋਗੇ ਇੱਥੇ, ਵਾਹਵਾ ਠੰਡ ਜੀ ਲੱਗਦੀ ਹੈ, ਟੋਪੀ ਟੋਪੀ ਵੀ ਲੈ ਰੱਖੀ ਹੈ।
ਬਿਲਕੁਲ ਜੀ।
ਹੈਂ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਪ ਹੈ।
ਜਗਦੀਪ। ਜਗਦੀਪ ਬਾਈ ਗੰਗਾ ਨਗਰ ਤੋਂ?
ਹਾਂਜੀ।
ਅੱਛਾ ਅੱਛਾ, ਤੇ ਇੱਥੇ ਕਿਵੇਂ ਆਉਣ ਦਾ ਮਨ ਕਰਿਆ?
ਬਸ ਘੁੰਮਣ ਵਾਸਤੇ ਆਏ ਹਾਂ।
ਅੱਛਾ ਅੱਛਾ, ਕਿੰਨੇ ਸਾਲ ਦੇ ਹੋਗੇ ਤੁਸੀਂ?
ਹੂੰ। ਮੈਂ 24 ਇਅਰ।
24 ਸਾਲ ਹਨਾ? ਤੇ 24 ਸਾਲ ਦੀ ਉਮਰ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਇਹੋ ਜਿਹੀ ਸਿੱਖੀ ਹੈਗੀ, ਕਿਹੜਾ ਤਜਰਬਾ ਤੁਹਾਡਾ ਹੋਇਆ?
ਕਿ ਆਲਵੇਜ਼ ਪੋਲਾਈਟ ਰਹਿਣਾ ਤੇ ਦੂਜਿਆਂ ਨੂੰ ਸਮਝਣਾ ਸਭ ਤੋਂ ਵਧੀਆ ਚੀਜ਼ ਹੈ ਲਾਈਫ ਦਾ।
ਟੁੱਟੇ ਹੋ?
ਨਹੀਂ। ਨੋ।
ਜੁੜੇ ਹੋ?
ਜੁੜੇ ਵੀ ਹਾਂ ਜੀ।
ਹੂੰ।
ਅੱਛਾ।
ਹਾਂਜੀ।
ਠੀਕ ਹੈ, ਤੇ ਜਿਵੇਂ ਹੁਣ ਯਾਰੀ ਦੋਸਤੀ ਦੀ ਗੱਲ, ਤੁਸੀਂ ਯਾਰ ਦੋਸਤ ਇਕੱਠੇ ਆਉਂਦੇ ਹੋ, ਯਾਰ ਦੋਸਤ ਜ਼ਿੰਦਗੀ ਲਈ ਕਿੰਨੇ ਕੁ ਜ਼ਰੂਰੀ ਹੈ?
ਬਹੁਤ ਜ਼ਿਆਦਾ। ਪੇਰੈਂਟਸ ਤੋਂ ਵੀ ਪਹਿਲਾਂ ਐਂਡ ਪੇਰੈਂਟਸ ਤੋਂ ਵੀ ਬਾਅਦ। ਕੀ ਕਹਿੰਦੇ ਆ, ਫਰੈਂਡ ਹਮੇਸ਼ਾ ਹਰ ਮੋੜ ਤੇ ਨਾਲ ਹੀ ਖੜਾ ਹੁੰਦਾ। ਜਿੱਥੇ ਕਈ ਵਾਰ ਫਰੈਂਡਸ ਨਹੀਂ ਖੜ ਸਕਦੇ, ਨਾ ਕੋਈ ਪਾਰਟਨਰ ਖੜ ਸਕਦਾ, ਉੱਥੇ ਯਾਰ ਦੋਸਤ ਹੀ ਖੜ ਸਕਦੇ।
ਬਿਲਕੁਲ ਬਿਲਕੁਲ, ਤੁਹਾਡੇ ਬਾਰੇ ਕਿਹਾ ਜਾ ਰਿਹਾ, ਦੱਸੋ ਤੁਸੀਂ ਵੀ ਕਹੋ ਕੁਛ, ਤੁਹਾਡੇ ਬਾਰੇ ਕਹਿ ਰਹੇ ਨੇ ਭਾਈ।
ਸਾਡੇ ਲਈ ਤਾਂ ਯਾਰੀ ਸਾਰਾ ਕੁਝ ਹੀ ਨੇ ਭੈਣ।
ਹਾਂ।
ਯਾਰੀ ਹੈ ਤਾਂ ਹੀ ਅਸੀਂ ਹੈ। ਤੇ ਦੇਖੋ, ਜਿਵੇਂ ਜਿਹੜੀ ਪ੍ਰੋਬਲਮ ਅਸੀਂ ਘਰੇ ਨਹੀਂ ਦੱਸ ਸਕਦੇ, ਉਹ ਅਸੀਂ ਦੋਸਤਾਂ ਨੂੰ ਦੱਸ ਦਿੰਦੇ ਤੇ ਹੱਲੇ ਬੇਲਾ ਵੀ ਹੋ ਜਾਂਦਾ ਉਹਦਾ।
ਹਾਂ।
ਤਾਂ ਕਰਕੇ ਸਾਡੇ ਲਈ ਤਾਂ ਦੋਸਤ ਹੀ ਸਭ ਕੁਝ ਨੇ, ਭਰਾ ਹੀ ਹੈ। ਅਸੀਂ ਤਾਂ ਦੋਸਤ ਤਾਂ ਹੈਗੇ ਨਹੀਂ, ਭਰਾ ਹੈ ਸਾਰੇ ਦੇ ਸਾਰੇ ਹੀ ਸਾਡੇ ਵਿੱਚ।
ਅੱਛਾ ਅੱਛਾ, ਤੇ ਠੀਕ ਹੈ, ਤੇ ਜੇ ਹੁਣ ਕੋਈ ਗੱਲ ਹੋ ਜੇ, ਮਤਲਬ ਤੁਹਾਡੇ ਦੋ ਤਿੰਨਾਂ ਚੋਂ ਹਨਾ ਕੋਈ ਇੱਕ ਚੀਜ਼ ਪਸੰਦ ਆ ਜੇ ਤਿੰਨਾਂ ਨੂੰ, ਤੇ ਫਿਰ ਤੁਸੀਂ ਕੀ ਕਰਦੇ ਹੋ?
ਹਾਂ। ਹਾਂਜੀ। ਅਸੀਂ ਤਾਂ
ਡਿਪੈਂਡ ਕਰਦਾ ਚੀਜ਼ ਕੀ ਹੈ।
ਅੱਛਾ
ਡਿਪੈਂਡ ਕਰਦਾ ਚੀਜ਼ ਕੀ ਹੈ।
ਅੱਛਾ ਅੱਛਾ, ਆ ਜਿਵੇਂ ਹੁਣ ਆ ਤਾਂ ਤੁਸੀਂ ਕੋਲਡ ਡਰਿੰਕ ਵੱਖਰੇ ਵੱਖਰੇ ਮੰਗਾ ਲਏ, ਹੁਣ ਜੇ ਮੈਂ ਕਹਾਂ ਰੋਲ ਹੈਗਾ, ਫੇਰ ਜੇ ਤੁਹਾਨੂੰ ਤਿੰਨਾਂ ਨੂੰ ਪਸੰਦ ਆ ਜੇ, ਫੇਰ ਇੱਕੋ ਹੀ ਹੋਵੇ ਤੁਹਾਡੇ ਕੋਲੇ?
ਹਾਂ, ਮੈਨੂੰ ਪਤਾ ਹੈ ਨਾ, ਤਾਂ ਹੀ ਤਾਂ ਮੈਂ ਤਾਂ ਹੀ ਤਾਂ ਉਹ ਖਾ ਰਿਹਾ, ਐਗ ਖਾ ਰਿਹਾ।
ਅੱਛਾ ਚੱਲ ਜੇ ਮਤਲਬ ਚਲੋ ਠੀਕ ਹੈ, ਚੱਲ ਜੇ ਵਿਆਹ ਵਾਸਤੇ ਕੁੜੀ ਪਸੰਦ ਆ ਜੇ?
ਉਹ ਖਾਦੇ ਨਹੀਂ। ਵਿਆਹ ਵਾਸਤੇ ਕੁੜੀ ਪਸੰਦ, ਵਿਆਹ ਵਾਸਤੇ
ਫਿਰ ਤਾਂ ਕੀ ਵੰਡਣਾ, ਫਿਰ ਤਾਂ ਇੱਕ ਨੂੰ ਚੂਜ਼ ਕਰਨੀ ਪੈਣੀ ਹੈ।
ਪਹਿਲਾਂ ਆਹ ਦੇਖਣਾ ਚਾਹੀਦਾ ਕੋਈ, ਪਹਿਲਾਂ ਤਾਂ
ਜਿਹੜੀ ਨੂੰ ਪਹਿਲੇ ਪਸੰਦ ਆਊਗੀ ਉਹ ਰੱਖ ਲੂਗਾ। ਮੇਰੇ ਤਾਂ ਆਹੀ ਹੈ, ਜਿਹਨੂੰ ਪਹਿਲਾਂ
ਪਹਿਲਾਂ ਤਾਂ ਸਾਨੂੰ ਟੈਨਸ਼ਨ ਇਹ ਹੈ ਕਿ ਪਹਿਲਾਂ ਕੁੜੀ ਦੇਖੀਏ ਜਿਹਨੇ ਸਾਨੂੰ ਹਾਂ ਕੀਤੀ ਹੈ।
ਕਹਿੰਦੇ ਕਿਉਂ, ਤੁਹਾਨੂੰ ਹੈ ਨਹੀਂ ਕੌਨਫੀਡੈਂਸ ਵੀ ਤੁਹਾਨੂੰ ਕੋਈ ਹਾਂ ਕਰ ਦੂਗੀ?
ਕਰ ਸਕਦੇ।
ਹੈ ਬਾਈ, ਕ੍ਰਸ਼ ਪਿੱਛੇ ਕਿੰਨੀ ਕੁ ਮਿਹਨਤ ਕੀਤੀ ਹੈ? ਕ੍ਰਸ਼ ਸੀ ਕਦੇ ਤੁਹਾਡੀ?
ਨਾ ਨਾ, ਕ੍ਰਸ਼ ਕਰੁਸ਼ ਵਾਲਾ ਕਦੇ ਪੰਗਾ ਹੀ ਨਹੀਂ ਰੱਖਿਆ।
ਅੱਛਾ, ਪ੍ਰੈਜ਼ੈਂਟ ਪਾਸਟ ਕੋਈ?
ਨਾ ਨਾ, ਕੋਈ ਪ੍ਰੈਜ਼ੈਂਟ ਪਾਸਟ ਹੁੰਦਾ ਇੱਥੇ ਥੋੜੀ ਬੈਠੇ ਹੁੰਦੇ ਆਰਾਮ ਨਾਲ।
ਝੂਠ ਨਾ ਬੋਲੋ। ਅੱਛਾ, ਠੀਕ ਹੈ, ਨਹੀਂ ਇਹ ਜਾਣ ਨਹੀਂ ਦਿੱਤੇ।
ਨਾ ਨਾ ਜੀ, ਘਰਦੇ ਦੀ ਮਰਜ਼ੀ ਨਾਲ ਹੀ ਹੈ ਜੋ ਵੀ ਹੈ।
ਕੀ ਬਾਤ ਹੈ, ਬੜਾ ਸਾਊ ਬਾਲਕ ਹੈ।